ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ S M Z news ਦੇਖਣ ਵਾਲੇ ਦਰਸ਼ਕਾਂ ਦਾ। ਅਸੀਂ ਖੜੇ ਹਾਂ ਅੱਜ M C Z zone ਸੀ। ਅੱਜ ਦੇਖ ਰਹੇ ਹਾਂ ਦਵਿੰਦਰ ਸਿੰਘ, ਜੋ ਕਿ ਹਲਕਾ ਆਤਮ ਨਗਰ ਤੋਂ ਖੜੇ ਨੇ। ਅਸੀਂ ਉਹਨਾਂ ਤੋਂ ਪੁੱਛਾਂਗੇ ਉਹਨਾਂ ਦਾ ਵਿਚਾਰ ਕੀ ਹੈ। ਉਹ ਅਸੀਂ ਨਾਮਾਂਕਨ ਪੱਤਰ ਭਰ ਕੇ ਬਾਹਰ ਆ ਰਹੇ ਨੇ। ਆਜੋ ਉਹਨਾਂ ਤੋਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਨਾ ਆਪਣਾ ਨੋਮੀਨੇਸ਼ਨ ਲੈਟਰ ਜਿਹੜਾ ਭਰ ਕੇ ਆਏ ਹੋ, ਕੀ ਤੁਹਾਨੂੰ ਲੱਗਦਾ ਹੈ ਹਲਕਾ ਆਤਮ ਨਗਰ ਤੋਂ ਤੁਹਾਡਾ ਕੰਪੀਟੀਸ਼ਨ ਕਿਹਦੇ ਨਾਲ ਹੈ ਸਭ ਤੋਂ ਜ਼ਿਆਦਾ?
ਦੇਖੋ ਜੀ, ਮੈਂ ਆਜ਼ਾਦ ਉਮੀਦਵਾਰ ਖੜਾ ਹੋਇਆ ਵਾਂ, ਮੇਰਾ ਕਿਸੇ ਨਾਲ ਵੀ ਕੰਪੀਟੀਸ਼ਨ ਨਹੀਂ। ਮੈਂ ਤਾਂ ਇੱਕ ਨੁਮਾਇੰਦਾ ਖੜਾ ਹੋਇਆ, ਲੋ- ਮੈਨੂੰ ਰੱਬ ਵਿਸ਼ਵਕਰਮਾ ਰਾਮਗੜੀਆ ਬਰਾਦਰੀ ਨੇ ਖੜਾ ਕੀਤਾ ਵਾ। ਮੈਂ ਇਸ ਹਲ- ਹਲਕੇ ਦਾ ਵੱਧ ਤੋਂ ਵੱਧ ਜੀ ਲਾ ਕੇ ਕੰਮ ਕਰਾਂਗਾ। ਜਿਹੜੇ ਰੁਕੇ ਕੰਮ ਆ ਉਹ ਕ- ਕਰਾਵਾਂਗਾ। ਜਿੰਨੇ ਵੀ ਆ ਦੇਖਦੇ ਆ ਸੜਕਾਂ 'ਤੇ ਪਾਣੀ ਖੜਦਾ ਵਾ ਜੋ ਜਾਂ ਹੋਰ ਜਿਹੜੇ ਆ, ਰਾਸਤਿਆਂ ਦੇ ਵਿੱਚ ਜਾਮ ਲੱਗਦੇ ਆ, ਬਾਕੀ ਹੋਰ ਜਿੰਨੇ ਵੀ ਰੁਕੇ ਕੰਮ ਆ ਸਾਰਿਆਂ ਦੇ ਸੁਧਾਰ ਕਰਾਂਗਾ।
ਕੀ ਤੁਹਾਨੂੰ ਲੱਗਦਾ ਹੈ ਹਲਕਾ ਆਤਮ ਨਗਰ ਤੋਂ ਜੇ ਤੁਹਾਡੀ ਜਿੱਤ ਹੁੰਦੀ ਹੈ, ਤੁਹਾਡੇ ਹਲਕੇ ਦੇ ਜਿਹੜੇ ਮਸਲੇ ਨੇ ਤੁਸੀਂ ਉਹਨਾਂ ਤੇ ਗੱਲ ਕਰੋਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋਗੇ?
ਜਿਹੜੇ ਮਸਲੇ ਆ ਉਹ ਉਹ ਤਾਂ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਜੀ।
ਸਭ ਤੋਂ ਪਹਿਲਾਂ ਕੰਮ ਤੁਸੀਂ ਕੀ ਕਰਨਾ ਚਾਹੋਗੇ ਆਪਣੇ ਹਲਕੇ ਤੋਂ?
ਦੇਖੋ, ਇਹ ਤਾਂ ਪਹਿਲਾਂ ਸਭ ਤੋਂ ਪਹਿਲਾਂ ਉਮੀਦਵਾਰ ਪਹਿਲਾਂ ਮੈਨੂੰ ਬਣਾਉਣਗੇ ਤਾਂ ਫਿਰ ਉਸ ਤੋਂ ਬਾਅਦ ਹੀ ਮੈਂ ਅੱਗੇ ਇਹ ਸਾਰੇ ਸਾਰਿਆਂ ਦਾ ਸਹਿਯੋਗ ਲੈ ਕੇ ਚੱਲਾਂਗੇ। ਜੋ ਸਾਡੇ ਸਹਿਯੋਗੀ ਕਹਿਣਗੇ ਅਸੀਂ ਉਹੀ ਕੰਮ ਕਰਾਂਗੇ।
ਸਰ, ਤੁਸੀਂ ਇਹਨਾਂ ਦੇ ਸਮਰਥਕ ਹੋ, ਇਹਨਾਂ ਨਾਲ ਖੜੇ ਹੋ, ਕੀ ਤੁਹਾਨੂੰ ਲੱਗਦਾ ਹੈ ਇਲੈਕਸ਼ਨਸ ਤੋਂ ਬਾਅਦ ਕਿਹੜੇ ਸੈਕਟਰਸ ਤੇ ਕੰਮ ਹੋਣਾ ਚਾਹੀਦਾ?
ਇਹ ਦੇਖੋ, ਸੈਕਟਰ ਦਾ ਹਰੇਕ ਦੇ ਵਿੱਚ ਕੰਮ ਹੋਣਾ ਚਾਹੀਦਾ ਹੈ। ਅਸੀਂ ਇਹਨਾਂ ਨੂੰ ਆਜ਼ਾਦ ਇਸ ਕਰਕੇ ਬਣਾਇਆ ਕਿਉਂਕਿ ਜਿੰਨੀ ਵੀ ਪਾਰਟੀਆਂ ਹੈਗੀਆਂ, ਉਹਨਾਂ ਨੇ ਵਿਸ਼ਵਕਰਮਾ ਸਮਾਜ ਨੂੰ ਤੇ ਰਾਮਗੜ੍ਹੀਆ ਸਮਾਜ ਨੂੰ ਇਗਨੋਰ ਕੀਤਾ ਹੈ। ਤੇ ਅਸੀਂ ਸਾਰਿਆਂ ਮਿਲ ਕੇ ਮੀਟਿੰਗ ਕੀਤੀ ਰਾਮਗੜ੍ਹੀਆ ਸਮਾਜ ਨੇ ਤੇ ਵਿਸ਼ਵਕਰਮਾ ਸਮਾਜ ਨੇ ਕਿ ਅਸੀਂ ਆਪਦਾ ਪ੍ਰਤੀਨਿਧੀ ਚਾਹੀਦਾ ਸਾਨੂੰ, ਇਸ ਕਰਕੇ ਉਹਨਾਂ ਨੂੰ ਕੈਂਡੀਡੇਟ ਕੀਤਾ ਦਵਿੰਦਰ ਜੀ ਨੂੰ।
ਮੇਨਲੀ ਤੁਹਾਨੂੰ ਕੀ ਲੱਗਦਾ ਤੁਹਾਡਾ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਕਿਹੜੀ ਪਾਰਟੀ ਦੇ ਨਾਲ ਹੈ?
ਦੇਖੋ, ਕੰਪੀਟੀਸ਼ਨ ਇੱਥੇ ਇਸ ਟਾਈਮ ਤਾਂ ਕਿਸੇ ਨਾ ਕਿਸੇ ਨਾਲ ਹੈ ਹੀ ਨਹੀਂ ਹੈ। ਹਰੇਕ ਬੰਦਾ ਆਪਣੀ ਆਪਣੀ ਡਫਲੀ ਵਜਾ ਰਿਹਾ। ਸਾਡਾ ਤਾਂ ਕੰਮ ਕਰਨ ਨਾਲ ਹੈ, ਕਰਪਸ਼ਨ ਨਾਲ ਹੈ ਸਾਡਾ ਤਾਂ ਕੰਪੀਟੀਸ਼ਨ। ਜੋ ਕਰਪਸ਼ਨ ਹੈ ਸਾਰੇ ਇੰਨੇ ਕਿੰਨਾ ਕੁ- ਤੁਸੀਂ ਦੇਖਿਓ, ਇੰਨੇ ਸਾਲਾਂ ਤੋਂ ਬਾਅਦ ਮੇਰੇ ਖਿਆਲ ਨਾਲ ਛਿਆਲੀ ਸਾਲ ਤੱਕ ਇਹੀ ਵਾਰੀ ਵੱਟਾ ਹੁੰਦਾ ਆ ਰਿਹਾ, ਪਹਿਲਾਂ ਕਾਂਗਰਸ, ਪਹਿਲਾਂ ਫਿਰ ਕਾ- ਅਕਾਲੀ, ਫਿਰ ਕਾਂਗਰਸ, ਫਿਰ ਅਕਾਲੀ। ਤੇ ਸਾਨੂੰ ਚਾਹੀਦਾ ਵੀ ਵਾਂਟ ਅ ਚੇਂਜ। ਇਹ ਸਾਨੂੰ ਚੇਂਜ ਚਾਹੀਦੀ ਹੈਗੀ ਹੈ, ਇਹਨਾਂ ਤੋਂ ਛੁਟਕਾਰਾ ਚਾਹੀਦਾ ਹੈ।
ਤੁਸੀਂ ਸਰ ਗੱਲ ਕੀਤੀ ਚੇਂਜ ਦੀ, ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਆਮ ਆਦਮੀ ਪਾਰਟੀ ਬਹੁਤ ਸੁਰਖੀਆਂ ਦੇ ਵਿੱਚ ਹੈ ਤੇ ਕਹਿ ਰਹੀ ਹੈ ਕਿ ਜੇ ਅਸੀਂ ਪੰਜਾਬ 'ਚ ਆਉਂਦੇ ਹਾਂ ਤਾਂ ਅਸੀਂ ਪੰਜਾਬ ਨੂੰ ਚੇਂਜ ਕਰਕੇ ਦਿਖਾਵਾਂਗੇ, ਤੇ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦੇ ਕੇ ਦੇਖਿਓ। ਉਹਨਾਂ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇੱਕ ਚੀਜ਼ ਦੱਸੋ, ਤੁਸੀਂ ਦਿੱਲੀ ਗਏ ਹੋ ਕਦੇ?
ਹਾਂਜੀ, ਗਏ ਹਾਂ ਜੀ।
ਤੁਸੀਂ ਉੱਥੇ ਹਾਲਤ ਦੇਖੀ ਹੈ?
ਹਾਂਜੀ, ਦੇਖੀਏ, ਬਹੁਤ ਲੋਕਾਂ ਦਾ ਤਾਂ ਕਹਿਣਾ ਇਹ ਹੈ ਕਿ ਦਿੱਲੀ ਦਾ ਹਾਲ ਜੋ ਪਹਿਲਾਂ ਸੀ, ਅੱਜ ਬਹੁਤ ਵਧੀਆ ਹਾਲ ਹੈ ਦਿੱਲੀ ਦਾ ਪਹਿਲਾਂ ਨਾਲੋਂ।
ਕੁਝ ਇਲਾਕਿਆਂ 'ਚ, ਕੁਝ ਇਲਾਕੇ, ਕੁਝ ਇਲਾਕੇ।
ਹਾਂਜੀ, ਤੁਸ ਤੁਹਾਡੀ ਕੀ ਰਾਏ ਹੈ ਉਹਦੇ ਤੇ?
ਤੁਸੀਂ ਦਿੱਲੀ ਜਾ ਕੇ ਦੇਖੋ, ਉੱਥੇ ਸੜਕਾਂ ਦਾ ਕੋਈ ਉੱਥੇ ਨਹੀਂ ਹੈ, ਕੋਈ ਟ੍ਰੈਫਿਕ ਦਾ ਨਿਯਮ ਨਹੀਂ ਹੈ, ਕੋਈ ਉੱਥੇ ਕੁਛ ਨਹੀਂ ਹੈ। ਹੁਣ ਆਹ ਤੁਸੀਂ ਆਹ ਦੇਖ ਲਓ, ਕਰੋਨਾ ਟਾਈਪ ਤੇ ਵੀ ਹੈ। ਇਹ ਗੱਲਾਂ ਕੇਜਰੀਵਾਲ ਜੋ ਹੈ ਬੇਸਿਕਲੀ ਬਤੋਲੇਬਾਜ਼ ਹੈ।
ਮੈਂ ਇੱਕ ਚੀਜ਼ ਦੇਖਿਆ ਦਿੱਲੀ 'ਚ, ਮੈਂ ਖੁਦ ਜਾ ਕੇ ਦੇਖਿਆ, ਉੱਥੇ ਇੰਨਾ ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਹੈ ਸੜਕਾਂ ਦਾ, ਕੱਚੀਆਂ ਸੜਕਾਂ ਹੋਈਆਂ ਪਈਆਂ, ਪਾਣੀ ਖੜਿਆ ਉੱਥੇ, ਬੰਦਾ ਪੈਦਲ, ਗੱਡੀ ਤਾਂ ਦੂਰ ਦੀ ਗੱਲ ਹੈ, ਪੈਦਲ ਨਹੀਂ ਨਿਕਲ ਸਕਦਾ।
ਮੇਨਲੀ ਸਰ, ਲੋਕੀ ਗੱਲ ਕਰਦੇ ਆ ਹੈਲਥ ਤੇ ਐਜੂਕੇਸ਼ਨ ਸੈਕਟਰ ਬਾਰੇ। ਲੋਕੀ ਕਹਿੰਦੇ ਆ ਦਿੱਲੀ ਦੇ ਵਿੱਚ ਐਜੂਕੇਸ਼ਨ ਸਿਸਟਮ ਜਿਹੜਾ ਬਹੁਤ ਵਧੀਆ ਬਣਾਤਾ ਉਹਨਾਂ ਨੇ, ਸਰਕਾਰੀ ਸਕੂਲ ਬਣਾਤੇ, ਮੁਹੱਲਾ ਕਲੀਨਿਕ ਬਣਾਤੇ। ਕੀ ਤੁਹਾਨੂੰ ਲੱਗਦਾ ਇਹ ਗਲਤ ਹੈ?
ਬ੍ਰਦਰ, ਸਰਕਾਰੀ ਸਕੂਲਾਂ ਨੂੰ ਰੰਗ ਪੇਂਟ ਕਰਨ ਨਾਲ ਕੋਈ ਸਰਕਾਰੀ ਸਕੂਲ ਅੱਛਾ ਨਹੀਂ। ਐਜੂਕੇਸ਼ਨ ਅੱਜ ਹਾਲੇ ਤੱਕ ਇਹ ਦੱਸੋ ਨਾ, ਉੱਥੋਂ ਕਿਹੜਾ ਬੱਚਾ ਨਿਕਲਿਆ, ਕੋਈ ਕੈਂਡੀਡੇਟ ਬਣ ਕੇ ਨਿਕਲਿਆ ਹੈਗਾ? ਰੰਗ ਰੋਗਨ ਕਰਨ ਨਾਲ, ਉਹਨੂੰ ਇਹ ਸੋਹਣਾ ਬਣਾਉਣ ਨਾਲ ਕੋਈ ਸਕੂਲ ਹੈ? ਟੀਚਰਸ ਤਾਂ ਉਹੀ ਨੇ ਨਾ।
ਤੇ ਜੇ ਤੁਸੀਂ ਜਿੱਤਦੇ ਹੋ, ਇਸ ਵਾਰ ਇਲੈਕਸ਼ਨ 'ਚ ਜਿੱਤਦੇ ਹੋ, ਕਿਹੜੇ ਸੈਕਟਰ ਤੇ ਸਭ ਤੋਂ ਪਹਿਲਾਂ ਗੱਲ ਕਰੋਗੇ?
ਆਤਮਨਗਰ ਤੋਂ ਜਿੱਤਾਂਗੇ ਤੇ ਆਤਮਨਗਰ ਹੀ ਕਰਾਂਗੇ ਪਹਿਲਾਂ, ਸਭ ਤੋਂ ਪਹਿਲਾਂ ਤਾਂ ਆਤਮਨਗਰ ਦਾ ਸੁਧਾਰ ਕਰਨ। ਇੱਥੇ ਦੇਖੋ ਤੁਸੀਂ ਆ, ਜੋ ਪਹਿਲਾਂ ਇੱਥੋਂ ਆਤਮਨਗਰ ਤੋਂ ਕੀ ਬੈਂਸ ਜਿੰਦਾ ਆ ਰਿਹਾ ਸੀ, ਕੀ ਹਾਲਤ ਕੀਤੀ ਉਹਨੇ, ਮਾਂ ਭੈਣਾਂ ਸੁਰੱਖਿਅਤ ਨਹੀਂ ਹੈ।
ਨਸ਼ਾ ਮੁਕਤ ਪੰਜਾਬ ਬਾਰੇ ਕੁਝ ਕਹਿਣਾ ਚਾਹੋਗੇ?
ਨਸ਼ਾ ਤਾਂ ਸਰ ਅਕਾਲੀਆਂ ਨੇ ਨਸ਼ਾ ਲਿਆ ਤਾਂ ਲਿਆਂਦਾ ਹੀ ਲਿਆਂਦਾ ਹੈਗਾ, ਉਹੀ ਤਾਂ ਗੱਲ ਹੈ। ਉਹ ਨਾਲ ਕਾਂਗਰਸ ਨੇ ਵੀ ਲਿਆਂਦਾ, ਇਹ ਨਹੀਂ ਕੋਈ ਅਕਾਲੀਆਂ ਨੇ ਲਿਆਂਦਾ ਹੈ ਜਾਂ ਦੋਨਾਂ ਨੇ ਲਿਆ ਕੇ ਆਏ ਹੈ। ਇਹ ਜੋ ਮਿਲੀ ਭਗਤ ਹੈ, ਮੈਂ ਤੁਹਾਨੂੰ ਤਾਂ ਹੀ ਕਹਿ ਰਿਹਾ ਸੀ, ਇਹਨਾਂ ਦਾ ਵਾਰੀ ਵੱਟਾ, ਕਦੇ ਉਹ ਆ ਜਾਂਦਾ, ਕਦੇ ਉਹ ਆ ਜਾਂਦਾ। ਇਹਨਾਂ ਨੇ ਪੰਜਾਬ ਦਾ ਭੱਠਾ ਕੱਲ ਭੱਠਾ ਬਿਠਾ ਕੇ ਰੱਖਿਆ ਹੋਇਆ। ਜਦ ਤੱਕ ਇਹਨਾਂ ਤੋਂ ਛੁਟਕਾਰਾ ਨਹੀਂ ਹੁੰਦਾ, ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਜਿੱਦਾਂ ਕਿ ਸਰ ਕੈਂਡੀਡੇਟ ਤੁਸੀਂ ਖੜੇ ਹੋ, ਤੁਸੀਂ ਆਮ ਆਦਮੀ ਪਾਰਟੀ ਬਾਰੇ ਕੀ ਵਿਚਾਰ ਦੇਣਾ ਚਾਹੋਗੇ? ਜਿੱਦਾਂ ਕਿ ਇਹਨਾਂ ਨੇ ਕਿਹਾ, ਤੁਹਾਡੀ ਕੀ ਵਿਚਾਰ ਹੈ?
ਦੇਖੋ ਜੀ, ਮੈਂ ਤਾਂ ਕਿਸੇ ਪਾਰਟੀ ਨੂੰ, ਜੋ ਹਜੇ ਨਵੀਂ ਪਾਰਟੀ ਆ, ਉਸ ਦਾ ਕੋਈ ਹਜੇ ਪਤਾ ਨਹੀਂ। ਉਹ ਜੋ ਸੁਣਨ ਦੇ ਵਿੱਚ ਆਇਆ, ਉਹ ਪੈਸੇ ਲੈ ਕੇ ਟਿਕਟਾਂ ਦੇ ਰਹੇ ਹਨ। ਉਹ ਅੱਗੇ ਕੀ ਕਰਨਗੇ? ਅੱਗੇ ਕਰੋੜਾਂ ਦਾ ਗਬਨ ਕਰਨਗੇ। ਅਸੀਂ ਚਾਹੁੰਦੇ ਹਾਂ ਵੀ ਸਾਫ਼ ਸੁਥਰੇ ਕੈਂਡੀਡੇਟ ਨੂੰ ਚੁਣੋ ਤੇ ਉਹ ਅਸੀਂ ਉਹ- ਫਿਰ ਉਸ ਦਾ ਸੁਧਾਰ ਕਰਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।